ਤੇ ਮੈਂ ਸਮਝਦਾ ਕਾਨੂੰਨ ਆਪਣੇ ਤੌਰ ਤੇ ਸਿੱਧਾ ਹੱਥਾਂ 'ਚ ਲੈਣਾ, ਜੇ vigilance ਨੂੰ ਕੋਈ ਰੰਜਿਸ਼ ਵੀ ਉਹਨਾਂ ਨੂੰ ਸੱਦਿਆ ਜਾ ਸਕਦਾ ਸੀ, ਜਾਂ ਤਾਂ ਹੋਵੇ ਵੀ ਬੰਦਾ ਕੋਈ ਭਗੌੜਾ ਆ, ਕਿਸੇ ਤਰ੍ਹਾਂ ਦੀ ਕੋਆਪਰੇਸ਼ਨ ਨਹੀਂ ਕਰਦਾ, ਤੇ ਫਿਰ ਤਾਂ ਉਹਨੂੰ ਕਿਸੇ ਢੰਗ ਨਾਲ ਤੁਸੀਂ ਕਰ ਸਕਦੇ, ਪਰ ਉਹ ਵੀ ਕਾਨੂੰਨ ਇਜਾਜ਼ਤ ਨਹੀਂ ਦਿੰਦਾ। ਪਰ ਜੇ ਇਸ ਹਿਸਾਬ ਦੇ ਨਾਲ ਮੌਜੂਦਾ ਐਮਐਲਏ ਤੇ ਫਿਰ ਸਾਬਕਾ ਮੰਤਰੀ, ਉਹਨਾਂ ਦੇ ਘਰ ਤੜਕੇ ਬੱਚਿਆਂ ਨੂੰ, ਮਾਂ ਨੂੰ, ਸਾਰਿਆਂ ਨੂੰ ਪਰੇਸ਼ਾਨ ਕਰਨਾ, ਮੈਂ ਸਮਝਦਾ ਇਹ ਬਹੁਤ ਵੱਡੀ ਇਹ ਸਰਕਾਰ ਦੀ ਜਿਹੜੀ ਆ ਅਣਗਹਿਲੀ ਨਹੀਂ। ਮੈਂ ਪਹਿਲਾਂ ਵੀ ਕਹਿਣਾ, ਜਿਹੜੇ ਡੈਮੋਕ੍ਰੇਸੀ ਆ ਉਹਦੇ ਵਿੱਚ ਬੰਦਾ ਪ੍ਰੋਟੈਸਟ ਹੀ ਕਰ ਸਕਦਾ, ਤੇ ਜੇ ਪ੍ਰੋਟੈਸਟ ਕਰਨ ਤੋਂ ਵੀ ਰੋਕਾਂਗੇ ਫਿਰ ਤਾਂ ਡੈਮੋਕ੍ਰੇਸੀ ਦੀ ਆਵਾਜ਼ ਬੰਦ ਕਰਨ ਵਾਲੀ ਗੱਲ ਆ।
ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਇਹ ਇੱਥੇ ਕਾਨੂੰਨ ਨੂੰ ਛਿੱਕੇ ਟੰਗ ਕੇ ਐਮਰਜੈਂਸੀ ਲਾਈ ਸੀ। ਉਹਦੇ ਵਿੱਚ ਵੀ ਮੰਨ ਲਓ ਇਸੇ ਤਰ੍ਹਾਂ ਦਾ ਇੱਕ ਦੌਰ ਸੀਗਾ ਕਿ ਫੜ ਫੜ ਕੇ ਅੰਦਰ ਕਰਨਾ, ਜੇ ਕੋਈ ਆਵਾਜ਼ ਉਠਾ ਰਿਹਾ ਉਹਦੇ ਖਿਲਾਫ ਜਾਣਾ। ਉਹ ਅੱਜ ਵੀ ਹਾਲਾਤ ਜਿਹੜੇ ਆ ਮਤਲਬ ਪੰਜਾਬ ਦੇ ਬਹੁਤ ਮਾੜੇ ਹੋ ਗਏ। ਬਜਾਏ ਕਿ ਜਿਹੜਾ ਪ੍ਰਬੰਧਕ ਹੁੰਦਾ ਉਸ ਦੇ ਜਵਾਬ ਦੇਣ ਦੀ ਬਜਾਏ ਤੁਸੀਂ ਉਹਨਾਂ ਦਾ ਮੂੰਹ ਬੰਦ ਕਰ ਰਹੇ ਹੋ, ਤੁਸੀਂ ਉਹਨਾਂ ਦੀਆਂ ਜਿਹੜੀਆਂ ਸਾਈਟਾਂ ਬੰਦ ਕਰ ਰਹੇ ਹੋ। ਇੱਕ ਸਿਆਸੀ ਜਿਵੇਂ ਕਹਿੰਦੇ ਹੁੰਦੇ ਆ ਜਿਹੜੀ ਵਿਰੋਧ ਜਾਂ ਸਿਆਸੀ ਜਿਵੇਂ ਕਿੜ ਕੱਢਣ ਵਾਲੀ ਗੱਲ ਆ, ਜਿਹੜੀ ਜਦੋਂ ਕਿ ਬਿਕਰਮ ਸਿੰਘ ਮਜੀਠੀਆ ਇਹ ਸਰਕਾਰ ਦੇ ਕੱਚੇ ਚਿੱਠੇ ਜਿਹੜੇ ਆ ਉਹ ਲੋਕਾਂ ਸਾਹਮਣੇ ਲੈ ਕੇ ਆਉਂਦਾ ਸੀ, ਇਸ ਕਰਕੇ ਉਹਨਾਂ ਦੀ ਜ਼ੁਬਾਨ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਸੱਚ ਕਦੇ ਮਰਦਾ ਨਹੀਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸ਼੍ਰੋਮਣੀ akali dal ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਘਰ vigilance ਵਿਭਾਗ ਦੇ ਵੱਲੋਂ ਕੀਤੀ ਗਈ ਅਨੈਤਿਕ ਕਾਰਵਾਈ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਤੇ ਇਸ ਨੂੰ ਪੰਜਾਬ ਸਰਕਾਰ ਦੀ ਬੌਖਲਾਹਟ ਤੇ ਸਿਆਸੀ ਦੁਸ਼ਮਣੀ ਤੋਂ ਪ੍ਰੇਰਿਤ ਕਦਮ ਦੱਸਿਆ ਹੈ। ਇਸ ਦੇ ਨਾਲ ਹੀ ਐਡਵੋਕੇਟ ਧਾਮੀ ਨੇ ਜਾਰੀ ਬਿਆਨ ਵਿੱਚ ਕਿਹਾ ਹੈ ਕਿ ਇੱਕ ਲੋਕਤੰਤਰ ਵਿੱਚ ਕਿਸੇ ਵੀ ਜਨਤਕ ਆਗੂ ਨੂੰ ਧੱਕੇਸ਼ਾਹੀ ਦੇ ਅੰਦਾਜ਼ ਦੇ ਵਿੱਚ ਗ੍ਰਿਫਤਾਰ ਕਰਨਾ ਬੇਹੱਦ ਹੀ ਨਿੰਦਣਯੋਗ ਹੈ। ਮਜੀਠੀਆ ਸਿਰਫ ਸਿਆਸੀ ਆਗੂ ਹੀ ਨਹੀਂ, ਸਗੋਂ ਪਰਿਵਾਰਕ ਤੇ ਸਮਾਜਿਕ ਤੌਰ ਤੇ ਵੀ ਲੋਕਾਂ ਦੇ ਵਿੱਚ ਆਪਣੀ ਵਧੀਆ ਪਛਾਣ ਰੱਖਦੇ ਨੇ।
ਦੇਖੋ, ਜਿਹੜੀ ਡੈਮੋਕ੍ਰੇਸੀ ਆ ਇਹਦਾ ਇੱਕ ਨੋਰਮ ਹੁੰਦਾ। ਜੁਡੀਸ਼ਰੀ ਜਿਹੜੀ ਆ ਇਹ ਇੰਡੀਪੈਂਡੈਂਟ ਹੈ ਤੇ ਡੈਮੋਕ੍ਰੇਸੀ ਦਾ ਇੱਕ ਥੰਮ੍ਹ ਮੰਨਿਆ ਜਾਂਦਾ, ਤੇ ਉਹ ਸਮੇਂ-ਸਮੇਂ Supreme Court, Honourable High Court rules and regulation ਘੜਦੀ ਆ। ਜਿਹੜੇ ਪੁਲਿਸ ਰੂਲਸ ਹੁੰਦੇ ਉਹ ਆਪਣੇ ਹੁੰਦੇ ਆ, ਪਰ ਜੁਡੀਸ਼ਰੀ ਵੀ ਸਮੇਂ-ਸਮੇਂ ਤੇ ਡਾਇਰੈਕਸ਼ਨਾਂ ਦਿੰਦੀ ਆ। ਤੇ ਮੈਂ ਸਮਝਦਾ ਕਾਨੂੰਨ ਆਪਣੇ ਤੌਰ ਤੇ ਸਿੱਧਾ ਹੱਥਾਂ 'ਚ ਲੈਣਾ, ਜੇ vigilance ਨੂੰ ਕੋਈ ਰੰਜਿਸ਼ ਵੀ ਉਹਨਾਂ ਨੂੰ ਸੱਦਿਆ ਜਾ ਸਕਦਾ ਸੀ, ਜਾਂ ਤਾਂ ਹੋਵੇ ਵੀ ਬੰਦਾ ਕੋਈ ਭਗੌੜਾ ਆ, ਕਿਸੇ ਤਰ੍ਹਾਂ ਦੀ ਕੋਆਪਰੇਸ਼ਨ ਨਹੀਂ ਕਰਦਾ, ਤੇ ਫਿਰ ਤਾਂ ਉਹਨੂੰ ਕਿਸੇ ਢੰਗ ਨਾਲ ਤੁਸੀਂ ਕਰ ਸਕਦੇ, ਪਰ ਉਹ ਵੀ ਕਾਨੂੰਨ ਇਜਾਜ਼ਤ ਨਹੀਂ ਦਿੰਦਾ। ਪਰ ਜੇ ਇਸ ਹਿਸਾਬ ਦੇ ਨਾਲ ਮੌਜੂਦਾ ਐਮਐਲਏ ਤੇ ਫਿਰ ਸਾਬਕਾ ਮੰਤਰੀ ਉਹਨਾਂ ਦੇ ਘਰ ਤੜਕੇ ਬੱਚਿਆਂ ਨੂੰ, ਮਾਂ ਨੂੰ, ਸਾਰਿਆਂ ਨੂੰ ਪਰੇਸ਼ਾਨ ਕਰਨਾ, ਮੈਂ ਸਮਝਦਾ ਇਹ ਬਹੁਤ ਵੱਡੀ ਇਹ ਸਰਕਾਰ ਦੀ ਜਿਹੜੀ ਆ ਅਣਗਹਿਲੀ ਨਹੀਂ, ਇਹ ਸਰਕਾਰ ਇਸ ਗੱਲ ਤੋਂ ਮੁਕਤ ਨਹੀਂ ਹੋ ਸਕਦੀ। ਤੇ ਉਹਨਾਂ ਨੂੰ ਪ੍ਰੋਪਰ ਨੋਟਿਸ ਦੇ ਕੇ ਫਿਰ ਸੱਦਿਆ ਜਾ ਸਕਦਾ ਸੀ। ਤੇ ਐਵੇਂ ਜੇ ਕਰਨੀ ਆ ਤਾਂ ਫਿਰ ਤਾਂ ਇਹ ਜਿਹੜੇ ਕਾਨੂੰਨ ਦੇ ਰਾਖੇ ਆ ਉਹ ਕਾਨੂੰਨ ਨੂੰ ਫਿਰ ਆਪਣੇ ਦਹੇੜਨ ਲੱਪਣਗੇ ਤੇ ਫਿਰ ਲੋਕ ਇਨਸਾਫ ਕਿੱਥੋਂ ਲੈਣਗੇ?
ਅੱਜ ਸ਼੍ਰੋਮਣੀ akali dal ਦੇ ਨੁਮਾਇੰਦੇ ਪਾਰਟੀ ਇੱਥੇ ਸਾਰੇ ਪਹੁੰਚੇ ਨੇ, ਉਹਨਾਂ ਨਾਲ ਦੁਰਵਿਵਹਾਰ ਕੀਤਾ ਜਾ ਰਿਹਾ।
ਦੇਖੋ, ਮੈਂ ਕਹਿੰਦਾ, ਬੇਨਤੀ ਮੇਰੀ ਸੁਣ ਲਓ, ਮੈਂ ਪਹਿਲਾਂ ਵੀ ਕਹਿੰਦਾ ਜਿਹੜੇ ਡੈਮੋਕ੍ਰੇਸੀ ਆ ਉਹਦੇ ਵਿੱਚ ਬੰਦਾ ਪ੍ਰੋਟੈਸਟ ਹੀ ਕਰ ਸਕਦਾ, ਤੇ ਜੇ ਪ੍ਰੋਟੈਸਟ ਕਰਨ ਤੋਂ ਵੀ ਰੋਕਾਂਗੇ ਫਿਰ ਤਾਂ ਡੈਮੋਕ੍ਰੇਸੀ ਦੀ ਆਵਾਜ਼ ਬੰਦ ਕਰਨ ਵਾਲੀ ਗੱਲ ਆ।
ਉੱਥੇ ਹੀ ਦੂਸਰੇ ਪਾਸੇ ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਇੰਦਰਾ ਗਾਂਧੀ ਵੇਲੇ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਦੇਸ਼ ਵਿੱਚ ਐਮਰਜੈਂਸੀ ਲਗਾ ਕੇ ਲੋਕਾਂ ਨੂੰ ਜ਼ਬਰਦਸਤੀ ਜੇਲ੍ਹਾਂ ਵਿੱਚ ਡੱਕਿਆ ਗਿਆ ਸੀ, ਉਸੇ ਤਰ੍ਹਾਂ ਕੁਝ ਹਾਲ ਕੁਝ ਹੁਣ ਪੰਜਾਬ ਦੇ ਵਿੱਚ ਹੁੰਦਾ ਵਿਖਾਈ ਦੇ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਦੇ ਖਿਲਾਫ ਬੋਲਣ ਵਾਲੇ ਦੀ ਜ਼ੁਬਾਨ ਜ਼ਬਰਦਸਤੀ ਬੰਦ ਕਰਵਾਈ ਜਾ ਰਹੀ ਹੈ ਤੇ ਮਜੀਠੀਆ ਵਰਗਾ ਇਨਸਾਨ ਜਦੋਂ ਸਰਕਾਰ ਖਿਲਾਫ ਬੋਲਦਾ ਹੈ ਤਾਂ ਸਰਕਾਰ ਗੁੰਡਾਗਰਦੀ ਤੇ ਉਤਰ ਆਉਂਦੀ ਹੈ।
ਦੇਖੋ, ਕੱਲ ਨਾ ਇੱਕ 50ਵੀਂ ਵਰ੍ਹੇਗੰਢ ਮਨਾਈ ਗਈ ਆ। ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਇਹ ਇੱਥੇ ਕਾਨੂੰਨ ਨੂੰ ਛਿੱਕੇ ਟੰਗ ਕੇ ਐਮਰਜੈਂਸੀ ਲਾਈ ਸੀ। ਉਹਦੇ ਵਿੱਚ ਵੀ ਮੰਨ ਲਓ ਇਸੇ ਤਰ੍ਹਾਂ ਦਾ ਇੱਕ ਦੌਰ ਸੀਗਾ ਕਿ ਫੜ ਫੜ ਕੇ ਅੰਦਰ ਕਰਨਾ, ਜੇ ਕੋਈ ਆਵਾਜ਼ ਉਠਾ ਰਿਹਾ ਉਹਦੇ ਖਿਲਾਫ ਜਾਣਾ। ਉਹ ਅੱਜ ਵੀ ਹਾਲਾਤ ਜਿਹੜੇ ਆ ਮਤਲਬ ਪੰਜਾਬ ਦੇ ਬਹੁਤ ਮਾੜੇ ਹੋ ਗਏ। ਬਜਾਏ ਕਿ ਜਿਹੜਾ ਪ੍ਰਬੰਧਕ ਹੁੰਦਾ ਉਸ ਦੇ ਜਵਾਬ ਦੇਣ ਦੀ ਬਜਾਏ ਤੁਸੀਂ ਉਹਨਾਂ ਦਾ ਮੂੰਹ ਬੰਦ ਕਰ ਰਹੇ ਹੋ, ਤੁਸੀਂ ਉਹਨਾਂ ਦੀਆਂ ਜਿਹੜੀਆਂ ਸਾਈਟਾਂ ਬੰਦ ਕਰ ਰਹੇ ਹੋ, ਤੁਸੀਂ ਬੰਦੇ ਦੀ ਜ਼ਬਾਨ ਬੰਦ ਕਰਨ ਦੀ ਗੱਲ ਕਰ ਰਹੇ ਹੋ। ਜੋ ਪੰਜਾਬ ਦੇ ਅੰਦਰ ਹਾਹਾਕਾਰ ਆ, ਬਹੁਤ ਮਾੜੇ ਹਾਲਾਤ ਨੇ, ਤੇ ਆਰਥਿਕ ਤੌਰ ਤੇ ਮਾੜੇ ਨੇ, ਲਾਅ ਐਂਡ ਆਰਡਰ ਤੌਰ ਤੇ ਮਾੜੇ ਨੇ। ਤੁਸੀਂ ਵਿਰੋਧੀ ਲੋਕਾਂ ਨੂੰ ਕਾਨੂੰਨ ਦੇ ਮੁਤਾਬਕ ਤੁਹਾਡੇ ਕੋਲੇ ਕੋਈ ਸਬੂਤ ਹੈ, ਤੁਸੀਂ ਉਹਨੂੰ ਪੇਸ਼ ਕਰੋ। ਜਦੋਂ ਕਿ ਬਿਕਰਮ ਸਿੰਘ ਮਜੀਠੀਆ ਨੇ ਇਹ ਗੱਲ ਕਹੀ ਹੈ ਕਿ ਮੈਂ ਹਰ ਤਰੀਕੇ ਨਾਲ ਹਰ ਮਾਮਲੇ ਵਿੱਚ ਜਦੋਂ ਵੀ ਉਹਨਾਂ ਨੇ ਸੰਮਣ ਕੀਤਾ ਉਹ ਗਏ ਨੇ, ਉਹਨਾਂ ਨੇ ਆਪਣੇ ਜਵਾਬ ਦਿੱਤੇ ਨੇ। ਜਿਸ ਢੰਗ ਨਾਲ ਤੁਸੀਂ ਦਹਿਸ਼ਤ ਪਾਉਣੀ ਚਾਹੁੰਦੇ ਹੋ, ਇਹ ਜਿਹੜੀ ਹੈ ਚੰਗੀ ਗੱਲ ਨਹੀਂ। ਤੁਸੀਂ ਦੇਖੋ ਕਿ ਉਹਨਾਂ ਦੇ ਬੱਚੇ ਸੀ, ਉਹਨਾਂ ਦੀ ਵਾਈਫ ਜਿਹੜੀ ਆ, ਜਾਂ ਚੰਡੀਗੜ੍ਹ ਵਾਲੀ ਜਿਹੜੀ ਕੋਠੀ ਆ ਉਹਨਾਂ ਦੀ, ਉਹਦੇ ਵਿੱਚ ਜਿਸ ਤਰ੍ਹਾਂ ਦੀ ਉਹਨਾਂ ਨੇ ਦਹਿਸ਼ਤ ਪਾਈ, ਇੱਕ ਉਹਨਾਂ ਦੀ ਬਜ਼ੁਰਗ ਜਿਹੜੀ ਮਾਤਾ ਵਾ, ਤੋਂ ਉਸ ਗੱਲ ਨੂੰ ਦੂਜੀ ਇੱਕ ਹੋਰ ਗੱਲ ਆ ਕਿ ਉਹਨੂੰ ਜਸਟੀਫਾਈ ਕਰਨ ਵਾਸਤੇ, ਕਿਉਂਕਿ ਇਹੀ ਮਾਮਲਾ ਜਿਹੜਾ ਅੱਜ ਦੱਸ ਰਹੇ ਆ, ਇਹੀ ਮਾਮਲਾ ਬਹੁਤ ਦੇਰ ਦਾ ਪੈਂਡਿੰਗ ਚੱਲ ਰਿਹਾ ਤੇ ਕੋਰਟ ਨੇ ਉਹਨਾਂ ਨੂੰ ਇਸ ਗੱਲ ਤੋਂ ਰਾਹਤ ਦਿੱਤੀ ਹੋਈ ਆ। ਚਲੋ ਉਹਨਾਂ ਨੇ ਅੱਗੇ ਕੋਰਟ ਵਿੱਚ ਜਾਣਾ, ਅੱਗੇ ਉਹਨਾਂ ਦੀ ਗੱਲ ਜੇ ਕੋਈ ਆਪਣੇ ਲੀਡਰ ਦੀ ਗੱਲ ਕਰਦਾ ਉਹਨੂੰ ਚੁੱਕ ਕੇ ਧੂ ਕੇ ਤੁਸੀਂ ਸਿੱਟ ਰਹੇ ਹੋ, ਇਹਦਾ ਮਤਲਬ ਤੁਸੀਂ ਦਿਖਾ ਰਹੇ ਹੋ ਕਿ ਅਸੀਂ ਇੱਕ ਦਹਿਸ਼ਤ ਪਾ ਰਹੇ ਹਾਂ, ਬਜਾਏ ਕਿ ਪੰਜਾਬ ਦੇ ਅੰਦਰ ਹਾਲਾਤਾਂ ਨੂੰ ਨਜਿੱਠਣਾ, ਲੋਕਾਂ ਦੀ ਗੱਲ ਦਾ ਜਵਾਬ ਦੇਣਾ। ਇਸ ਗੱਲ ਦੀ ਬਜਾਏ ਤੁਸੀਂ ਇੱਕ ਗੁੰਡਾਗਰਦੀ ਤੇ ਉਤਰ ਆਏ ਹੋ। ਸਰਕਾਰਾਂ ਦੇ ਇਹ ਕੰਮ ਨਹੀਂ ਹੁੰਦਾ, ਕਾਨੂੰਨ ਆਪਣਾ ਰਸਤਾ ਬਣਾਵੇ, ਉਹ ਹਰ ਗੱਲ ਲਈ ਕੋਆਪਰੇਟ ਕਰਨ ਲਈ ਤਿਆਰ ਆ, ਪਰ ਜਿਸ ਤਰ੍ਹਾਂ ਦਾ ਮਾਹੌਲ ਬਣਾਇਆ ਇਹ ਮਾਹੌਲ ਬਹੁਤ ਮਾੜਾ ਵਾ। ਤੇ ਅਸੀਂ ਇਹ ਸਮਝਦੇ ਹਾਂ ਵੀ ਇਹ ਸਿੱਧੇ ਦੇ ਸਿੱਧੇ ਤੌਰ ਤੇ ਇੱਕ ਸਿਆਸੀ, ਜਿਵੇਂ ਕਹਿੰਦੇ ਹੁੰਦੇ ਆ, ਜਿਹੜੀ ਵਿਰੋਧ ਜਾਂ ਸਿਆਸੀ ਜਿਵੇਂ ਕਿੜ ਕੱਢਣ ਵਾਲੀ ਗੱਲ ਆ, ਜਿਹੜੀ ਜਦੋਂ ਕਿ ਬਿਕਰਮ ਸਿੰਘ ਮਜੀਠੀਆ ਇਹ ਸਰਕਾਰ ਦੇ ਕੱਚੇ ਚਿੱਠੇ ਜਿਹੜੇ ਆ ਉਹ ਲੋਕਾਂ ਸਾਹਮਣੇ ਲੈ ਕੇ ਆਉਂਦਾ ਸੀ, ਇਸ ਕਰਕੇ ਉਹਨਾਂ ਦੀ ਜ਼ੁਬਾਨ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਸੱਚ ਕਦੇ ਮਰਦਾ ਨਹੀਂ। akali dal ਡਟ ਕੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਖੜਾ।
ਤੜਕੇ ਸਾਰ 4 ਵਜੇ ਦੇ ਕਰੀਬ ਜਿਹੜੀ FIR ਦਰਜ ਹੋਈ, ਉਸ ਤੋਂ ਬਾਅਦ 6 ਵਜੇ ਰੇਡ ਹੋ ਜਾਂਦੀ ਹੈ, ਇਸ ਚੀਜ਼ ਨੂੰ ਕਿੱਦਾਂ ਦੇਖੋ?
ਉਹ ਦੇਖੋ, ਉਹ ਤਾਂ ਉਹਨਾਂ ਨੂੰ ਪਤਾ ਕਿ ਆਖਰਕਾਰ ਉਸ ਸਿਸਟਮ ਦੇ ਵਿੱਚ ਜਿਹੜੇ ਆ ਪੁਰਾਣੇ akali dal ਦੇ ਲੋਕ ਵੀ ਨਾਲ ਸੰਬੰਧਿਤ ਅਫਸਰ ਵੀ ਬੈਠੇ ਆ, ਇਮਾਨਦਾਰ ਲੋਕ ਵੀ ਬੈਠੇ ਆ। ਰਾਤੇ ਰਾਤ ਉਹਨਾਂ ਨੇ ਜਿਹੜਾ ਉਹ ਰਿਪੋਰਟ ਦਿੱਤੀ ਹੈ ਤੇ 4 ਵਜੇ FIR ਦਰਜ ਕੀਤੀ ਹੈ। ਭਾਵੇਂ ਕਿ ਇਸ ਗੱਲ ਦਾ ਤਾਂ ਬਿਕਰਮ ਸਿੰਘ ਮਜੀਠੀਆ ਨੇ ਕਲੀਅਰ ਕਹਿਤਾ, ਤੁਸੀਂ ਮੈਨੂੰ ਕਿਸੇ ਵੀ ਮਾਮਲੇ 'ਚ, ਕਿਸੇ ਵੀ ਜਾਂਚ ਦੇ ਵਿੱਚ ਤੁਸੀਂ ਬੁਲਾਓਗੇ, ਮੈਂ ਹਾਜ਼ਰ ਹਾਂ। ਤੇ ਇਸ ਗੱਲ ਲਈ ਵੀ ਕੋਈ ਐਡੀ ਕਰਨ ਦੀ ਲੋੜ ਨਹੀਂ ਸੀ, ਕਿਉਂਕਿ ਉਹ ਕਿਹੜਾ ਭੱਜ ਰਹੇ ਆ। ਇਸ ਕਰਕੇ ਸਰਕਾਰ ਦਾ ਜਿਹੜਾ ਰਵੱਈਆ ਬਹੁਤ ਮਾੜਾ ਹੈ, ਤਾਨਾਸ਼ਾਹ ਰਵੱਈਆ, ਜਿਹੜਾ ਕਿ ਕਿਸੇ ਵੀ ਤਰ੍ਹਾਂ ਜਸਟੀਫਾਈ ਨਹੀਂ ਕੀਤਾ ਜਾ ਸਕਦਾ।
ਸ਼੍ਰੋਮਣੀ akali dal ਦੇ ਜਿੰਨੇ ਵਰਕਰ ਨੇ ਉੱਥੇ ਪਹੁੰਚੇ, ਉਹਨਾਂ ਨੇ ਦੁਰਵਿਵਹਾਰ ਕੀਤੀ।
ਮੈਂ ਪਹਿਲੇ ਕਿਹਾ ਜੀ, ਮੈਂ ਕਿਹਾ ਵਰਕਰਾਂ ਨੇ ਤਾਂ ਆਪਣੇ ਲੀਡਰ ਦੇ ਨਾਲ ਖੜਨਾ ਹੀ ਹੁੰਦਾ, ਤੇ ਜਿਸ ਤਰ੍ਹਾਂ ਦਾ ਉੱਥੇ ਦੌਰ ਫੈਲਾਇਆ ਜਾ ਰਿਹਾ ਉਹ ਦਹਿਸ਼ਤ ਦਾ ਦੌਰ ਆ। ਪਰ akali dal ਜਿਹੜਾ ਵਾ ਉਹ ਇਹੋ ਜਿਹੇ ਮਾਹੌਲ ਨੂੰ ਬੜੀ ਵਾਰੀ ਲੰਘ ਚੁੱਕਿਆ ਤੇ akali dal ਤੇ ਇਸ ਤਰ੍ਹਾਂ ਦਾ ਕੋਈ ਅਸਰ ਨਹੀਂ। akali dal ਇਹ ਸਰਕਾਰ ਦੇ ਜੋ ਕਹਿੰਦੇ ਹੁੰਦੇ ਆ ਧੱਕੇਸ਼ਾਹੀਆਂ ਨੇ ਤੇ ਜਿਹੜੀ ਪੰਜਾਬ ਦੇ ਨਾਲ ਜਿਹੜੀ ਆ ਧਰੋਹ ਕਮਾਇਆ ਇਹਨਾਂ ਨੇ, ਪੰਜਾਬ ਦੇ ਨਾਲ ਬੇਵਿਸ਼ਵਾਸੀ ਕੀਤੀ ਆ, ਪੰਜਾਬ ਨਾਲ ਧੋਖਾਧੜੀ ਕਰ ਰਿਹਾ, ਉਸ ਦੇ ਡਟ ਕੇ ਖਿਲਾਫ akali dal ਵੱਡੀ ਕਹਿੰਦੇ ਸ਼ਕਤੀ ਨਾਲ ਲੜੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।